ਮਾਲਕ ਦੇ ਘਰ ਦੇ ਵਿੱਚੋਂ ਐਸਾ ਹੁਕਮ ਹੈ, ਕੰਮਕਾਰ ਘਰ-ਬਾਰ, ਕੰਮਕਾਰ ਵੱਲੋਂ ਘਰ-ਬਾਰ ਵੱਲੋਂ ਬੇਅੰਤ ਦੁਖੀ ਹੋਏ, ਕਹਾਣੀ ਖਰਾਬ ਹੋਈ ਪਈ ਹੈ, ਬੇਅੰਤ ਜਿਵੇਂ ਬਾਵਾ ਦੁਖੀ, ਬੁਰਾ ਹਾਲ, ਬੁਰਾ ਹਾਲ ਹੋਇਆ ਪਿਆ। ਇਹ ਨਹੀਂ ਪਤਾ ਵੀ ਕਸ਼ਟ ਕਲੇਤ ਹੈ, ਕੀਤਾ ਕੁਛ ਵੀ ਹੈ, ਕੋਈ ਦਿੱਕਤ ਹੈ, ਸਮੱਸਿਆ, ਉਹ ਆ ਸਕਦਾ ਕੋਈ ਵੀ ਹੈ। ਕੰਮ ਗਰਮ ਹੀ ਰਹਿੰਦਾ, ਲੋੜੀ ਲਾਉਣੀ ਗਰਮ ਹੀ ਰਹਿੰਦਾ ਕੰਮ ਵਧੀਆ। ਉਹ ਭਾਈ ਸਾਧਾਂ ਨੂੰ ਕੋਈ ਨਹੀਂ, ਸਰੀਰ ਹੀ ਲੋਹੇ ਵਰਗਾ। ਧੂਣੇ ਤੇ ਕਿਹੜਾ ਪੱਖਾ ਲੱਗਿਆ ਹੁੰਦਾ? ਬੋਲ, ਧੂਣੇ ਤੇ ਕਿਹੜਾ ਪੱਖਾ ਲੱਗਿਆ ਹੁੰਦਾ ਹੈ? ਸਿਖਰ ਦੁਪਹਿਰਾ ਹੁੰਦਾ ਜਦੋਂ 1 ਵਜੇ ਧੂਣੇ ਤੇ ਤਾਪ ਕਰਨ ਲੱਗ ਜਾਂਦੇ, ਉਹ ਫਿਰ ਕੋਈ ਪੱਖਾ ਥੋੜਾ ਲਾ ਕੇ ਕਰੀਦਾ। ਤਾਂ ਮਾਲਕ ਨੇ ਬਖਸ਼ਿਸ਼ ਕੀਤੀ ਹੈ ਜੀ ਵੀ ਜਿਹੋ ਜਿਹਾ ਮਾਲਕ ਆ ਉਹ ਜਿਹਾ ਆਪਾਂ, ਉਹ ਜਿਹਾ ਸਰੀਰ ਦਿੱਤਾ, ਉਹ ਜਿਹਾ ਭਖਣ ਭਗਤੀ ਵੀ ਦੇਤੀ, ਉਹ ਜੀ ਸਹਿਨ ਸ਼ਕਤੀ ਵੀ ਦੇਤੀ ਵੀ ਇਹਨੇ ਇਹੀ ਕੰਮ ਕਰਨਾ ਤੇ ਇਹੀ ਕੰਮ ਵਜਾਉਣਾ ਹੀ ਗਜਾਉਣਾ। ਠੀਕ ਹੈ, ਤਾਂ ਜੱਸ ਲਾ ਵਧੀਆ ਜਾ ਤੇ ਬੇੜਾ ਬੰਨੇ ਲਾਈਏ।
ਹੋ ਪੀਰ ਕੋਟਲੇ ਵਾਲਾ ਡੁੱਬੇ ਬੇੜਿਆਂ ਨੂੰ ਤਾਰ ਦੇ, ਭੰਗਾ ਪੀਣਾ ਵੀ ਖੇਡੇ, ਭੰਗਾ ਪੀਣਾ ਵੀ ਖੇਡੇ ਵਿੱਚ ਦਰਬਾਰ ਦੇ, ਜਾਦੂ ਖੋਰਾ ਵੀ ਖੇਡੇ ਵਿੱਚ ਦਰਬਾਰ ਦੇ। ਮੇਰਾ ਪੀਰ ਕੋਟਲੇ ਵਾਲਾ ਜੈਰੀ ਨਾਗ ਸੁਣੀ ਦਾ ਕਾਲਾ, ਮੇਰਾ ਪੀਰ ਕੋਟਲੇ ਵਾਲਾ ਜ਼ਹਿਰੀ ਨਾਗ ਸੁਣੀ ਦਾ ਕਾਲਾ,
ਪੀਰ ਕੋਟਲੇ ਵਾਲਾ ਜ਼ਹਿਰੀ ਨਾਗ ਸੁਣੀ ਦਾ ਕਾਲਾ।
ਕਰਦਾ ਆਉਂਦਾ ਲਾ ਲਾ।
ਕੋਈ ਬੀਬੀ ਆ, ਸਰੀਰ ਢਿੱਲਾ ਰਹਿੰਦਾ, ਸਰੀਰ ਦੇ ਉੱਤੇ ਕਸ਼ਟ ਰਹਿੰਦਾ, ਉਹ ਆ ਸਕਦਾ। ਸਰੀਰ ਦੇ ਉੱਤੇ ਕਸ਼ਟ ਰਹਿੰਦਾ, ਦਰਦ ਬਣ ਜਾਂਦਾ, ਸਰੀਰ ਦਾ ਬੁਰਾ ਹਾਲ ਹੋ ਜਾਂਦਾ, ਸਰੀਰ ਸੁੰਨ ਹੋ ਜਾਂਦਾ, ਸਰੀਰ ਦੇ ਵਿੱਚ ਦਿੱਕਤ ਹੈ, ਉਹ ਆ ਸਕਦਾ। ਮਾਲਕ ਦੀ ਕਚਹਿਰੀ 'ਚ ਹੁਕਮ ਹੈ, ਐਸੇ ਟਾਈਮ ਹੀ ਨਸ਼ਟ ਹੋ ਜਾਊਗਾ, ਉਹ ਆ ਜਾਏ ਕੋਈ ਵੀ ਹੈ।
ਜੇ ਤਾਂ ਗੇੜਾ ਪੈ ਗਿਆ ਤਾਂ ਪੈ ਗਿਆ, ਜੇ ਬਟਾ ਲੈ ਗਿਆ ਤਾਂ ਬਸ ਖਤਮ ਕਰੇ, ਉੱਥੇ ਹੀ ਰੁਕ ਜਾਂਗੇ ਆਪਾਂ। ਕਿਹੜਾ ਪਿੰਡ ਆ? ਇਹ ਗੰਗਾ ਨਗਰ ਨਹੀਂ, ਇਹ ਤਿੰਨ ਬੀਬੀ ਹੈ। ਮੈਂ ਸੁਰਤ ਚ ਆ ਪੁੱਤਰ, ਤੂੰ ਵੀ ਸੁਰਤ ਚ ਰਹਿ। ਨਾਲ ਆਇਆ ਕੋਈ? ਆਉਣਾ ਹੈ? ਆ ਜਾਓ, ਪਰਿਵਾਰ ਦਾ ਮੈਂਬਰ ਕੋਈ ਵੀ ਆ ਜੇ। ਤੂੰ ਗੁੜੀਆ ਬਹਿ ਜਾ, ਤੇਰਾ ਨਹੀਂ, ਤੂੰ ਬਹਿ ਜਾ ਪੁੱਤਰ, ਤੇਰਾ ਨਹੀਂ ਸਮੱਸਿਆ। ਕੀ ਹਾਲ ਨੇ? ਠੀਕ ਹੈ? ਗੰਗਾ ਨਗਰ ਤੋਂ ਆਏ ਹੋ? ਇੱਥੇ ਆਉਣੇ ਹੋ ਦਰਬਾਰ ਤੇ? ਅੱਛਾ ਚਲੋ ਠੀਕ ਹੈ। ਤੁਹਾਡਾ ਬਾਬਾ ਉਹਦੇ ਨਾਲ ਕੋਸ਼ਿਸ਼ ਕਰੋ, ਤੁਹਾਡੀ ਮਰਜ਼ੀ ਹੈ, ਮੇਰਾ ਇਹ 'ਚ ਕੋਈ ਮੈਟਰ ਨਹੀਂ। ਮੈਨੂੰ ਤਾਂ ਬਾਬੇ ਨੇ ਹੁਕਮ ਲਾਇਆ ਵੀ ਇੱਕ ਬੱਚੀ ਦਾ ਸਰੀਰ ਢਿੱਲਾ ਹੈ, ਸਰੀਰ ਦੇ ਵਿੱਚ ਦਿੱਕਤ ਰਹਿੰਦੀ ਹੈ, ਵਾਹਵਾ ਟਾਈਮ ਦੀ ਰਹਿੰਦੀ ਹੈ, ਵਾਹਵਾ ਟਾਈਮ ਦੀ ਸਮੱਸਿਆ ਹੈ, ਹੱਲ ਨਹੀਂ ਹੋ, ਮਤਲਬ ਇਹਦਾ ਹੱਲ ਹੈ ਨਹੀਂ। ਡਾਕਟਰੀ ਇਲਾਜ ਵੀ ਕਰਾ ਲਿਆ। ਬੋਲੋ। ਧੌਣ ਇੱਥੋਂ ਜਕੜੀ ਹੋਈ ਹੈ, ਐ ਨਾ ਹੁੰਦੀ ਹੈ ਤੇ ਨਾ ਐ ਹੁੰਦੀ ਹੈ, ਬੁਰਾ ਹਾਲ ਹੈ। ਘੁੰਮਦੀ ਤਾਂ ਨਹੀਂ ਸਾਡੇ ਉਹਨੂੰ, ਘੁੰਮਦੀ ਤਾਂ ਨਹੀਂ, ਪੱਕੀ ਗੱਲ ਹੈ, ਪਰ ਘੁੰਮਣ ਲੱਗ ਜੂਗੀ ਮੈਨੂੰ ਜਿਹੜੇ ਚਾਂਸ ਲੱਗਦੇ ਆ। ਕੋਈ ਚੀਜ਼ ਹੀ ਉਹੋ ਜਿਹੀ ਹੈ। ਗੰਗਾ ਨਗਰ ਕਿਹੜੇ ਮਹੱਲੇ ਨਗਰ ਚ ਰਹਿੰਦੇ ਆ? ਲੈ ਵੀ ਸ਼ਿਵਮ ਕਲੋਨੀ ਚੌਂਕ ਸਤਭਾਵਨਾ, ਉੱਥੇ ਚੌਂਕ ਬਣਦਾ ਹੈ, ਚੌਂਕ ਤੋਂ ਲੈਫਟ ਮੁੜੀ ਆਪਾਂ। ਚੱਲ ਇਹਨਾਂ ਦਾ ਘਰ ਇੱਧਰ ਹੀ ਆ, ਵੱਜ।
ਬੱਲੇ ਬੱਲੇ ਕੋਟਲੇ ਤੇਰੇ ਤੇਰੀ ਪੌਣ ਮਾਰਦੀ ਗੇੜੇ,
ਬੱਲੇ ਬੱਲੇ ਕੋਟਲਾ ਤੇਰੇ ਤੇਰੀ ਪੌਣ ਮਾਰਦੀ ਗੇੜੇ।
ਆ ਪੀਰ ਕੋਟਲੇ ਵਾਲਾ ਡੁੱਬੇ ਬੇੜਿਆਂ ਨੂੰ ਤਾਰ ਦੇ, ਝੰਡਾ ਪੀਰਾਂ ਵੀ ਖੇਡੇ ਵਿੱਚ ਦਰਬਾਰ,
ਜਾਦੂ ਖੋਰਾ ਵੀ ਖੇਡੇ ਵਿੱਚ ਦਰਬਾਰ ਦੇ, ਮੀਆਂ ਰਾਣਾ ਵੀ ਖੇਡੇ ਵਿੱਚ ਦਰਬਾਰ ਦੇ।
ਚਿੱਟੀ ਮੈੜੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਆਈਆਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮਾਤਾ ਵੈਸ਼ਨੂੰ ਦੇ ਨਰਾਤੇ ਕਿੰਨੇ ਵਾਰੀ ਰੱਖੇ ਆ? ਇੱਕ ਵਾਰੀ। ਭੋਲੇ ਸ਼ੰਕਰ ਦੇ ਵਰਤ 16। ਅਧਿਆਪਨ, ਮੇਰੀ ਗੱਲ ਸੁਣੀ ਚੱਲ ਪਹਿਲਾਂ, ਤੂੰ ਹਾਂ ਨਹੀਂ ਕਰਨੀ ਬਸ। ਅਧਿਆਪਨ ਕਰਦਾ ਸੀ, ਕੀ ਕੰਮ ਕਰਦਾ ਭਾਈ ਮੇਰਿਆ?
ਅੱਛਾ ਚਲੋ ਜੋ ਵੀ ਆਪਦੀ ਕਾਰਜਕਾਰੀ ਆ ਯਾਰ, ਮੈਂ ਵੀ, ਮੇਰਾ ਵੀ ਕੰਮ ਆ, ਤੇਰਾ ਵੀ ਕੰਮ ਆ। ਇਸ ਭੈਣ ਤੇ ਕਿੰਨੇ ਕ ਪੈਸੇ ਲਾਤੇ ਯਾਰ? ਲਾਏ ਕਿੰਨੇ ਕ? ਬਾਹਲੇ ਲੱਗੇ। ਤੇ ਜੇ ਆਪਾਂ ਇਹ ਗੁੜੀਆਂ ਨੂੰ ਭੈਣ ਨੂੰ ਸਹੀ ਕਰ ਦਈਏ ਜਮਾਂ, ਪੀਰ ਦੀ ਕਿਰਪਾ ਹੋ ਜੇ, ਮੈਂ ਨਹੀਂ ਮੇਰੀ ਸਰਕਾਰ, ਫਿਰ ਰੁਪਈਏ ਇਸ ਤਰ੍ਹਾਂ ਸੰਗਤ ਤੇ ਲਾ ਦੇ, ਬਾਬਾ ਹੀ ਦੇਊਗਾ, ਆਪਾਂ ਥੋੜਾ ਪੈਸੇ ਦੇਣੇ ਆ, ਆਪਾਂ ਤਾਂ ਪੀਰ ਤੋਂ ਲੈਣੇ ਆ। ਜੇ ਬਾਬਾ ਕਿਰਪਾ ਕਰਦੇ ਆਪਦੀ ਨੇਕ ਕਮਾਈ ਚੋਂ ਆਪਦੇ ਘਰ ਦੇ ਵਿੱਚ ਇਸ ਤਰ੍ਹਾਂ ਸੰਗਤ ਨੂੰ ਖਵਾ ਦੇਗਾ, ਲੰਗਰ ਕਰ ਦੇਗਾ, ਪੱਕੀ ਗੱਲ ਹੈ, ਸ਼ੋਰ ਹੈ? ਹੈਂ? ਸੁਨੀਤਾ ਕਿਹਦਾ ਨਾਮ ਹੈ? ਹੈਂ? ਲੈ ਫੜੀ ਕਿਹੜਾ ਗੱਲ ਨੂੰ ਵੱਜ।
ਮਲੇਰੀਆ ਪੀਰਾ ਵੇ ਲਾਵਾਂ ਤੇਰੇ ਮਹਿੰਦੀ,
ਮਲੇਰੀਆ ਪੀਰਾ ਵੇ ਲਾਵਾਂ ਤੇਰੇ ਮਹਿੰਦੀ, ਮਲੇਰੀਆ ਪੀਰਾ ਵੇ ਲਾਵਾਂ ਤੇਰੇ ਮਹਿੰਦੀ।
ਔਰ ਰੰਗਲੀ ਫਿਰਦੀ ਦੁਨੀਆ ਤੋਂ ਆਪਾਂ ਕੀ ਲੈਣੇ ਅੰਬ ਬੱਲਿਆ। ਪੁੱਠੇ ਘੇਰਾਂ ਦੇ ਬੁਲਟ ਵਾਂਗੂ ਦੱਬਦਾ ਨੀ ਹੋ ਬਾਬਾ ਪੂਰਾ ਬੰਬ ਬੱਲਿਆ। ਪੁੱਠੇ ਘੇਰਾਂ ਦੇ ਬੁਲਟ ਵਾਂਗੂ ਦੱਬਦਾ ਨੀ ਸਾਡਾ ਬਾਬਾ ਪੂਰਾ ਬੰਬ ਬੱਲਿਆ। ਔਰ ਰੰਗਲੀ ਫਿਰਦੀ ਦੁਨੀਆ ਤੋਂ ਆਪਾਂ ਕੀ ਲੈਣੇ ਅੰਬ ਬੱਲਿਆ। ਪੁੱਠੇ ਘੇਰਾਂ ਦੇ ਬੁਲਟ ਵਾਂਗੂ ਦੱਬਦਾ ਨੀ ਮੇਰਾ ਬਾਬਾ ਪੂਰਾ ਬੰਬ ਬੱਲਿਆ। ਪੁੱਠੇ ਘੇਰਾਂ ਦੇ ਬੁਲਟ ਵਾਂਗੂ ਦੱਬਦਾ ਨੀ ਮੇਰਾ ਬਾਬਾ ਪੂਰਾ ਬੰਬ ਬੱਲਿਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮੇਰੀ ਗੱਲ ਸੁਣ, ਜਾਗਰਨ ਸੁੱਖਿਆ ਸੀ, ਕਿੰਨਾ ਟਾਈਮ ਹੋ ਗਿਆ ਹੈਂ? ਸੱਚੀ ਹੈ ਗੱਲ? ਉਹ ਜਾਗਰਨ ਦੇ ਪੈਸੇ ਇੱਥੇ ਹੀ ਲੱਗੀ ਜਾਂਦੇ ਆ। ਹੈਂ?
ਸਹੀ ਗੱਲ ਹੈ, ਸਹੀ ਗੱਲ ਹੈ।
ਸਹੀ ਹੈ ਬਾਬਾ, ਜਮਾਂ ਸਹੀ ਹੈ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮਾਤਾ ਦਾ ਕੁਛ ਵੀ ਹੈ ਲੇਖਾ ਜੋਖਾ, ਜਿਵੇਂ ਕਰਮ ਕਾਜ ਹੈ, ਆਪਣੇ ਜ਼ਬਾਨ ਚੋਂ ਨਿਕਲ ਗਿਆ ਵੀ ਮਹਾਮਾਈ ਸਾਡਾ ਕਰਮ ਸੀ ਕੋਈ ਤੁਹਾਡਾ ਕਰਮ। ਮੇਰੀ ਬੰਦ ਰੱਖ ਜ਼ਬਾਨ।
ਜੇ ਤੁਸੀਂ ਪੁੱਛ ਦੇਣੀ ਪੁੱਤਰ, ਫਿਰ ਮੈਂ ਨਹੀਂ ਸਿਰ ਘੁਮਾਉਂਦਾ। ਹੈਂ, ਸਹੀ ਹੈ ਪੁੱਤਰ? ਮਾਤਾ ਤੋਂ ਬਹੁਤ ਵੱਡਾ ਕਰਮ ਕਰਵਾਇਆ ਵੀ ਲੈ ਮਹਾਮਾਈ ਆ ਕਿਰਪਾ ਕਰ ਦੇ, ਪਹਿਲਾਂ ਮੈਂ ਤੈਨੂੰ ਲੈ ਕੇ ਜਾਊਂਗੀ। ਆਹੀ ਜ਼ਬਾਨ ਚੋਂ ਕਿਹਾ ਸੀ ਵੀ ਮੈਂ ਪਹਿਲਾਂ ਤੈਨੂੰ ਘਰ 'ਚ ਪ੍ਰਵੇਸ਼ ਕਰਵਾਉਂਗੀ। ਬੋਲੋ, ਆਪਣਾ ਪ੍ਰਵੇਸ਼ ਹੋਏ ਨੂੰ ਕਿੰਨਾ ਚਿਰ ਹੋ ਗਿਆ? ਹੈਂ, ਉਸੇ ਘਰ 'ਚ ਦਵਾਈਆਂ ਹੀ ਨਹੀਂ ਨਿਕਲੀਆਂ, ਦਿੱਕਤ ਹੀ ਨਹੀਂ ਨਿਕਲੀ। ਹਾਂਜੀ ਬੋਲੋ, ਉਹਦੇ ਕਰਾਉਣਾ ਸੀ ਮਾਤਾ ਨੇ ਜਿੱਦੇ ਸਿਰ ਤੇ ਆ ਜਾਂਦੀ। ਬੋਲ ਪੁੱਤਰ, ਉਹਦੇ ਡਰ ਦਾ ਕਰ ਵੀ ਦਿੰਦਾ, ਨਾਲੇ ਬਿੱਡਾਂ ਤੇ ਚੜ ਜਾਂਦਾ। ਹੈਂ, ਖੜਾ ਵੇਖਣਾ ਸੀ ਉਹ ਆ ਕੀ ਆ ਗਿਆ। ਬੋਲ, ਕਰ ਦੇਂਗਾ ਉਹਨੂੰ? ਪੱਕੀ ਗੱਲ? ਇੱਕ ਵਚਨ ਤੁਸੀਂ ਪਹਿਲਾਂ ਲਿਆ ਸੀ, ਇੱਕ ਮੈਂ ਮਹਾਮਾਈ ਤੋਂ ਲੈ ਦਿੰਦਾ ਵਚਨ ਵੀ ਲੈ ਮਹਾਮਾਈ ਇਹਨਾਂ ਤੇ ਕਿਰਪਾ ਕਰ ਦੇ। ਕਿਰਾਏ ਦੇ ਮਕਾਨ ਤੇ ਤੁਸੀਂ ਰਹਿੰਦੇ ਸੀ, ਸੁਣੀ ਚੱਲੋ ਗੱਲ, ਦੋ ਮਕਾਨ ਬਦਲੇ ਸੀ। ਹੈਂ, ਜਿਹੜਾ ਦੂਜੇ ਤੋਂ ਪਹਿਲਾਂ ਵਾਲੇ ਰਹਿੰਦੇ ਸੀ ਇੱਥੇ, ਉੱਥੇ ਚਵਾਰਾ ਸੀ ਇੱਕ, ਹੈਂ, ਪੀਲੇ ਰੰਗ ਦਾ ਰੰਗ ਕੀਤਾ ਸੀ, ਪੀਲਾ ਜਿਹਾ ਕੀਤਾ ਸੀ ਹਲਕਾ ਜਿਹਾ ਇਹਦੇ ਨਾਲ ਦਾ ਜਿਵੇਂ ਆ। ਹੈਂ, ਸੁਣੀ ਚੱਲੋ ਗੱਲ, ਚੁਬਾਰਾ ਸੀ, ਪੀਲਾ ਜਿਹਾ ਰੰਗ ਕੀਤਾ ਸੀਗਾ, ਤੁਸੀਂ ਥੱਲੇ ਰਹਿੰਦੇ ਸੀ ਤਾਂ ਚੁਬਾਰੇ ਦੇ ਪਹਿਲਾਂ ਨੀਚੇ ਸੀ ਕਿ ਪਹਿਲਾਂ ਨੀਚੇ ਸੀ, ਫਿਰ ਤੁਸੀਂ ਉੱਪਰਲੇ ਪੋਰਸ਼ਨ ਚਲੇ ਗਏ। ਉੱਪਰਲੇ ਪੋਰਸ਼ਨ 'ਚ ਕੋਈ ਦਿੱਕਤ ਹੈ? ਬਾਬੇ ਤੋਂ ਪੁੱਛ ਕੇ ਲਿਆ, ਦੱਸ ਕੇ ਇਹਨਾਂ ਨੂੰ।
ਆ ਜਾਵੇ। ਓ ਗੁਣ ਮੈਂ ਗਾਈ ਜਾਵਾਂ, ਗੁਣ ਮੈਂ ਗਾਈ ਜਾਵਾਂ, ਪੱਗ ਤੇਰੀ ਤੁਰਲੇ ਵਾਲੀ ਦਾ। ਆ ਫੋਕਾ ਫੈਰ ਨਹੀਂ ਜਾਂਦਾ ਸਬਰ ਦੀ ਰਫਲ ਦਨਾਲੀ ਦਾ, ਫੋਕਾ ਫੈਰ ਨਹੀਂ ਜਾਂਦਾ ਬਾਪੂ ਦੀ ਰਫਲ ਦਨਾਲੀ ਦਾ।
ਸਹੀ ਹੈ ਗੱਲ ਮੇਰੀ, ਜਮਾਂ ਰਾਈਟ ਹੈ ਬਿਲਕੁਲ। ਜੇ ਗਲਤ ਹੋਈ ਤਾਂ ਮੈਨੂੰ ਦੱਸ ਦੇ, ਠੰਡੇ ਮਤੇ ਨਾਲ ਗੱਲ ਦੱਸੂਗਾ ਮੈਂ, ਕੋਈ ਜ਼ੋਰ ਨਹੀਂ ਮੇਰਾ। ਪਹਿਲਾਂ ਤੁਸੀਂ ਰਹਿੰਦੇ ਸੀ ਫਸਟ ਫਲੋਰ, ਉਸ ਤੋਂ ਬਾਅਦ ਉੱਪਰਲੇ ਫਲੋਰ ਚੱਲ ਗਏ। ਸਿੰਗਲ ਪੋਰਸ਼ਨ ਜਿਵੇਂ ਉੱਤੇ ਸਿੰਗਲ ਜਿਵੇਂ ਇੱਕ ਚਵਾਰਾ ਹੀ ਬਣਿਆ ਹੋਇਆ ਸੀ, ਚਵਾਰੇ ਨੂੰ ਹਲਕਾ ਜਿਹਾ ਪਹਿਲਾਂ ਪੀਲਾ ਰੰਗ ਕੀਤਾ ਹੋਇਆ ਸੀ ਪਹਿਲਾਂ, ਉਸ ਤੋਂ ਬਾਅਦ ਦੁਬਾਰਾ ਹੋ ਗਿਆ, ਮੈਨੂੰ ਨਹੀਂ ਪਤਾ। ਉਸ ਮਕਾਨ ਦੇ ਵਿੱਚ ਰਹਿਣਾ ਨਹੀਂ ਮਿਲਦਾ ਸੀ। ਬੋਲੋ, ਉੱਥੇ ਘਬਰਾਹਟ ਹੁੰਦੀ ਸੀ, ਚਿੱਤ ਕਰਦਾ ਸੀ ਭੱਜ ਜੀਏ, ਰਹਿਣਾ ਨਹੀਂ।
ਸਹੀ ਗੱਲ
ਇੱਕ ਦੂਜੇ ਨੂੰ ਬਾਂਹ ਫੜ ਕੇ ਵੀ ਉੱਥੋਂ ਕੱਢ ਦਿੰਦੇ ਸੀ।
ਹੋਇਆ ਹੋਊਗਾ।
ਹੈਂ, ਲਿਆਵਾਂ ਦੱਸਾਂ ਫੜ ਕੇ ਕੌਣ ਕੱਢਦਾ ਤੁਹਾਨੂੰ ਉੱਥੋਂ? ਹਾਂਜੀ, ਕੁਆਰੀ ਕੁੜੀ ਆ ਕੋਈ, ਕਹਿੰਦਾ ਮੈਂ ਆਪਦੀ ਮੌਤ ਆਪ ਕਰ ਲਈ ਉੱਥੇ, ਸੁਸਾਈਡ। ਕੀ ਕਰ ਲਿਆ? ਸੁਸਾਈਡ। ਠੀਕ ਹੈ। ਮਹਾਮਾਈ ਕਾਲਕਾ ਨੂੰ ਮੰਨਦੀ ਸੀ ਉਹ, ਠੀਕ ਹੈ। ਉਸ ਜਗ੍ਹਾ ਤੇ ਤੁਹਾਨੂੰ ਭੈ ਆਉਂਦਾ ਸੀ, ਭੈ, ਡਰ, ਭੈ। ਰਾਤ ਨੂੰ ਤਿਵਕ ਜਾਣਾ, ਡਰ ਜਾਣਾ। ਕਈ ਵਾਰੀ ਉਹ ਉੱਠ ਕੇ ਵੇਖਣਾ, ਹਾਂ ਆ ਕੀ ਆ ਗਿਆ, ਕੌਣ ਕਰਦਾ ਸੀ? ਹੈਂ, ਥੱਪੜ ਤਾਂ ਨਹੀਂ ਮਾਰਿਆ? ਫੇਰ ਠੀਕ ਹੈ। ਬਾਬੇ ਦਾ ਹੁਕਮ ਹੈ, ਸੁਸਾਈਡ ਕੀਤਾ ਹੋਇਆ ਸੀ ਉੱਥੇ ਨੌਜਵਾਨ ਲੜਕੀ ਨੇ। ਉਹ ਮਕਾਨ ਦੇ ਵਿੱਚ ਕਿਸੇ ਨੂੰ ਰਹਿਣਾ ਨਹੀਂ ਮਿਲਿਆ, ਹੁਣ ਵੀ ਨਹੀਂ। ਬੋਲੋ, ਇਹ ਬਲਾ ਉੱਥੋਂ ਚਿੰਬੜੀ ਹੈ, ਇਹਦਾ ਹੱਲ ਨਹੀਂ ਹੋਇਆ। ਹੁਣੇ ਹੀ ਮਗਰੋਂ ਲਾਵਾਂ ਐਸੇ ਟਾਈਮ। ਬਾਹਲੀ ਔਖੀ ਹੈ ਪੁੱਤਰ, ਕੱਲੀ ਬਹਿ ਕੇ ਕਿੰਨਾ ਕਰਾਉਂਦੀ ਰਹੀ ਹੈ? ਕਬਰ ਰੋਈ ਨਾ, ਪਹਿਲਾਂ ਮੇਰੀ ਗੱਲ ਕਲੀਅਰ ਕਰੀ। ਕਿੰਨਾ ਰੋਂਦੀ ਕੱਲਾ ਬਹਿ ਕੇ ਕੁੜੀ?
ਰੋਂਦੀ ਹੈ ਜੀ।
ਬਹੁਤ ਜ਼ਿਆਦਾ ਰੋਂਦੀ ਹੈ। ਹਾਂਜੀ, ਉਹ ਨਾ ਜਿਹੜੀ ਕੁੜੀ ਸੀ ਉਹਨੇ ਸੁਸਾਈਡ ਕੀਤਾ ਸੀ, ਉਹ ਵੀ ਪਹਿਲਾਂ ਬੈਠ ਕੇ ਬਹੁਤ ਜ਼ਿਆਦਾ ਰੋਈ ਸੀ। ਪਹਿਲਾਂ ਉਹ 2 ਘੰਟੇ 3 ਘੰਟੇ ਬੈਠ ਕੇ ਰੋਈ ਹੈ। ਰੋਣ ਤੋਂ ਬਾਅਦ ਸੁਸਾਈਡ ਕਿਵੇਂ ਕੀਤਾ ਸੀ ਮੈਨੂੰ ਐ ਪੁੱਛ ਪਹਿਲਾਂ ਤੂੰ, ਹੁਣ ਇਹ ਵੀ ਦੱਸ ਦੇਣਾ ਤੈਨੂੰ ਮੈਂ ਕਿਵੇਂ ਕੀਤਾ ਸੀ। ਫਾਂਸੀ ਲੈ ਕੇ, ਸਮਝ ਗਏ ਪੁੱਤਰ? ਇੰਨਾ ਇੰਨਾ ਤੇਰਾ ਗਲਾ ਜਾਮ ਹੈ, ਹੈਂ, ਤੇਰੇ ਗਲ 'ਚ ਰੱਸਾ ਪਾਇਆ ਹੋਇਆ। ਉਹ ਕਹਿੰਦੀ ਮੈਨੂੰ ਵੀ ਨਾਲ ਲੈ ਕੇ ਜਾਣਾ ਪੁੱਤਰ। ਅੱਜ ਦੀ ਕਹਾਣੀ ਮੇਰੀ ਨੋਟ ਕਰ ਲਾ, ਠੀਕ ਹੈ? ਤੇ ਕਈ ਵਾਰੀ ਇਹ ਵੀ ਕਹਿੰਦੀ ਮੈਂ ਮਰ ਜਾਣਾ।
ਕਹਿੰਦੀ ਆ।
ਕਿੰਨੇ ਵਾਰੀ ਕਹਿੰਦੀ ਹੈ? ਬਹੁਤ ਵਾਰੀ ਕਿਹਾ, ਲੈ ਅੱਜ ਨਹੀਂ ਮਰਨ ਦਿੰਦੇ। ਬੋਲ ਬਾਬਾ ਵੱਜ।
ਆ ਮੈੜੀ ਵਾਲੇ ਨੇ ਮਾਰੇ ਗੇੜੇ, ਆ ਕਾਲੀ ਆ ਕੇ ਲੱਗ ਗਈ ਨੇੜੇ,
ਕਾਲੀ ਆ ਕੇ ਲੱਗ ਗਈ ਨੇ।
ਪੁੱਠੇ ਘੇਰਾਂ ਦੇ, ਪੁੱਠੇ ਘੇਰਾਂ ਦੇ, ਪੁੱਠੇ ਘੇਰਾਂ ਦੇ ਬੁਲਟ ਵਾਂਗੂ ਦੱਬਦਾ ਨੀ ਹੋ ਬਾਬਾ ਮੇਰਾ ਬੰਬ ਬੱਲਿਆ। ਪੁੱਠੇ ਘੇਰਾਂ ਦੇ ਬੁਲਟ ਵਾਂਗੂ ਦੱਬਦਾ ਨੀ ਹੋ ਬਾਬਾ ਮੇਰਾ ਬੰਬ ਬੱਲਿਆ।
ਸਹੀ ਹੈ ਗੱਲ, ਕਲੀਅਰ? ਹਵਨ ਕਰਵਾਇਆ ਸੀ?
5000 ਲਾਇਆ ਸੀ?
ਹਾਂਜੀ, ਇੰਨਾ ਹੀ ਲੱਗਿਆ।
ਐਂ ਦੱਸਦਾ ਹੁੰਦਾ ਕਿੰਨੇ ਲੱਗੇ ਆ। ਤੈਨੂੰ ਵੀ ਦੱਸ ਦੇਣੇ ਸੀ ਗਿਆਨੀਆਂ, ਬਾਜਾ ਤੋਂ ਤੇਲ ਫੂਕਿਆ ਦੱਸ ਦਿੰਦਾ ਕਿੰਨਾ ਫੂਕਿਆ ਤੂੰ। 5000 ਰੁਪਇਆ ਲਾਇਆ ਸੀ ਹਵਨ ਤੇ। ਹਵਨ ਕਿੱਥੇ ਪਾਇਆ ਸੀ? ਹਾਂਜੀ, ਚਲੋ ਜੋ ਵੀ ਤੁਸੀਂ ਕਰਤਾ, ਉਸ ਤੋਂ ਬਾਅਦ ਡੱਕਾ ਫਰਕ ਨਹੀਂ ਹੋਇਆ। ਪੰਡਿਤ ਜੀ ਨੇ ਕੀਤਾ ਸੀ, ਪੰਡਿਤ ਲੋਕਲ ਸੀ। ਚਲੋ ਜੋ ਕਰਤਾ ਕਰਾਤਾ ਯਾਰ, ਮੈਨੂੰ ਨਹੀਂ ਪਤਾ। ਲੈ ਅੱਜ ਤੋਂ ਬਾਅਦ ਸਾਡੀ ਗਰੰਟੀ ਬਲ ਠੀਕ ਹੈ। ਇਸ ਲੜਕੀ ਦਾ ਕਦੇ ਸਿਰ ਦੁਖ ਗਿਆ, ਬਾਬੇ ਨੂੰ ਨਹੀਂ ਕਹਿਣਾ ਤੂੰ, ਮੈਨੂੰ ਕੰਟੈਕਟ ਕਰੀ, ਠੀਕ ਹੈ। ਜੇ ਕਦੇ ਆ ਚੀਜ਼ ਤੰਗ ਕਰ ਗਈ, ਮੈਨੂੰ ਕੰਟੈਕਟ ਕਰੀ। ਬੋਲ, ਸਮਝ ਗਿਆ? ਪਰ ਸਹੀ ਲਾਈਨ ਤੇ ਤੁਰ ਕੇ ਆਉਣਾ ਇੱਥੇ, ਸ਼ਰਧਾ ਨਾਲ, ਨੀਅਤ ਨਾਲ ਜੋ ਸੇਵਾ ਕਰਨੀ ਸ਼ਰਧਾ ਨਾਲ ਕਰਨੀ ਹੈ, ਸਮਝ ਗਿਆ? ਸਾਨੂੰ ਪੈਸਿਆਂ ਦੀ ਨਹੀਂ, ਸਾਨੂੰ ਬਸ ਸਰਕਾਰਾਂ ਦੀ ਹੈ, ਠੀਕ ਹੈ ਪੁੱਤਰ? ਤੇਰਾ ਭਲਾ ਹੋ ਜਾਊਗਾ, ਐਸੇ ਟਾਈਮ ਹੋ ਜਾਊਗਾ, ਹੁਣੇ ਹੀ ਹੋਊਗਾ। ਬੋਲ, ਐਸੇ ਟਾਈਮ ਹੋਊਗਾ। ਬੈਠ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਲੀਅਰ ਹੈ ਗੱਲ? ਹੋਰ ਕੁਛ ਰਹਿ ਗਿਆ ਹੋਵੇ ਤਾਂ? ਹੈ ਬਗਾਨੇ ਨਹੀਂ ਤੇਰੇ ਬਣਦੇ, ਤੇਰੇ ਆਪਦੇ ਹੀ ਨਹੀਂ ਬਣੇ ਸੀ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਜਾਗਦੇ ਰਿਹਾ ਕਰੋ, ਮੈਨੂੰ ਪਤਾ ਲੱਗ ਜਾਊਗਾ ਵੀ ਜਾਗਦੇ ਹੈ, ਜਾਗਦੇ ਰਹੋ। ਜਕਾਰਾ ਲਾਓ ਹੱਥ ਖੜੇ ਕਰਕੇ, ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਆਹਾ, ਕੀ ਬਾਤ ਆ ਮਹਾਮਾਈ ਕਾਲਕਾ ਦੇ ਦਰਬਾਰ ਦੀ, ਆਪ ਦੇ ਨਾਮ ਦੀ ਜੈ ਹੋ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਇਸ ਬੱਚੀ ਦਾ ਭਲਾ ਕਰਨਾ, ਬੇੜਾ ਪਾਰ ਕਰਨਾ ਸੱਚੀ ਸਰਕਾਰ।
ਹੋ ਪੌਣਾਂ ਦੇ ਪੈਣ ਹਲਾਰੇ ਲੱਗਦੇ ਤੇਰੇ ਬੋਲ ਪਿਆਰੇ, ਪੌਣਾਂ ਦੇ ਪੈਣ ਹਲਾਰੇ ਲੱਗਦੇ ਤੇਰੇ ਬੋਲ ਪਿਆਰੇ। ਬਾਬਾ ਮੈਨੂੰ ਹੁਕਮ ਸੁਣਾ ਦੇ, ਬਾਬਾ ਮੈਨੂੰ ਹੁਕਮ ਸੁਣਾ ਦੇ, ਗੁਰੂਆਂ ਤੋਂ ਸਿੱਖੇ ਦਾ। ਬਾਬਾ ਮੇਰਾ ਬੜਾ ਸ਼ਕੀਨੀ ਚਾਦਰੇ ਚਿੱਟੇ ਦਾ, ਬਾਬਾ ਮੇਰਾ ਬੜਾ ਸ਼ਕੀਨੀ ਚਾਦਰੇ ਚਿੱਟੇ ਦਾ, ਬਾਬਾ ਮੇਰਾ ਬੜਾ ਸ਼ਕੀਨੀ। ਬੀਬੀ ਕੋ ਡਾਊਨ ਕਰ ਲਿਆ ਐਨੀ ਤੂੰ ਟੈਨਸ਼ਨ ਲੈ ਕੇ, ਬੀਬੀ ਕੋ ਡਾਊਨ ਕਰ ਲਿਆ ਐਨੀ ਤੂੰ ਟੈਨਸ਼ਨ ਲੈ ਕੇ, ਪੁੱਛਾਂ ਦੇ ਪੈਣ ਪਟਾਕੇ ਦੇਖੀ ਇੱਕ ਪਾਸੇ ਬਹਿ ਕੇ, ਪੁੱਛਾਂ ਦੇ ਪੈਣ ਪਟਾਕੇ ਵੇਖੀ ਇੱਕ ਪਾਸੇ ਬੈਠੀ। ਵਰਦਾ ਮੈਂ ਨੂਰ ਵੇਖਿਆ, ਵਰਦਾ ਮੈਂ ਨੂਰ ਵੇਖਿਆ ਚੇਲੇ ਤੇ ਛਿੱਕੇ ਦਾ, ਬਾਬਾ ਮੇਰਾ ਬੜਾ ਸ਼ਕੀਨੀ।
ਚਾਦਰੇ ਚਿੱਟੇ ਦਾ ਬਾਬਾ ਮੇਰਾ ਬੜਾ ਸ਼ਕੀਨੀ,
ਚਾਦਰੇ ਚਿੱਟੇ ਦਾ ਬਾਬਾ ਮੇਰਾ ਬੜਾ ਸ਼ਕੀਨੀ। ਚੱਲਦੀ ਤੇਰੇ ਨਾਲ ਮਸਾਣੀ, ਤੂੰ ਤਾਂ ਜੜੀ ਛਾਣੇ ਪਾਣੀ, ਪੀਰਾ ਵੇ ਕੋਟਲੇ ਵਾਲਿਆ ਉੱਚੀ ਸੁਲਝਾ ਤਾਣੀ, ਪੀਰਾ ਵੇ ਕੋਟਲੇ ਵਾਲਿਆ ਉੱਚੀ ਸੁਲਝਾ ਤਾਣੀ। ਵਰਦਾ ਮੈਂ ਨੂਰ ਵੇਖਿਆ, ਵਰਦਾ ਮੈਂ ਨੂਰ ਵੇਖਿਆ ਚੇਲੇ ਤੇ ਛਿੱਕੇ ਦਾ, ਬਾਬਾ ਮੇਰਾ ਬੜਾ ਸ਼ਕੀਨੀ। ਚਾਦਰੇ ਚਿੱਟੇ ਦਾ ਬਾਬਾ ਮੇਰਾ ਬੜਾ ਸ਼ਕੀਨੀ, ਚਾਦਰੇ ਚਿੱਟੇ ਦਾ ਬਾਬਾ ਮੇਰਾ ਬੜਾ ਸ਼ਕੀਨੀ। ਪਾਉਣੇ ਦੇ ਪੈਣ ਹਲਾਰੇ, ਲੱਗਦੇ ਤੇਰੇ ਬੋਲ ਪਿਆਰੇ, ਪੀਰਾ ਵੇ ਕੋਟਲੇ ਵਾਲਾ ਲੱਗਦੇ ਤੇਰੇ ਬੋਲ ਪਿਆਰੇ,
ਪੀਰਾ ਵੇ ਕੋਟਲੇ ਵਾਲਿਆ ਲੱਗਦੇ ਤੇਰੇ ਬੋਲ ਪਿਆਰੇ,
ਪੀਰਾ ਵੇ ਕੋਟਲੇ ਵਾਲਿਆ ਲੱਗਦੇ ਤੇਰੇ ਬੋਲ ਪਿਆਰੇ। ਵਰਦਾ ਮੈਂ ਨੂਰ ਵੇਖਿਆ, ਵਰਦਾ ਮੈਂ ਨੂਰ ਵੇਖਿਆ ਚੇਲੇ ਤੇ ਛਿੱਕੇ ਦਾ, ਬਾਬਾ ਮੇਰਾ ਬੜਾ ਸ਼ਕੀਨੀ।
ਚਾਦਰੇ ਚਿੱਟੇ ਦਾ ਬਾਬਾ ਮੇਰਾ ਬੜਾ ਸ਼ਕੀਨੀ, ਚਾਦਰੇ ਚਿੱਟੇ ਦਾ ਬਾਬਾ ਮੇਰਾ ਬੜਾ ਸ਼ਕੀਨੀ।
ਪਾਉਣੇ ਦੇ ਪੈਣ ਹਲਾਰੇ, ਲੱਗਦੇ ਤੇਰੇ ਬੋਲ ਪਿਆਰੇ, ਪੀਰਾ ਸੁਣ ਕੋਟਲੇ ਵਾਲਿਆ ਲੱਖਾਂ ਤੂੰ ਪਾਪੀ ਤਾਰੇ,
ਪੀਰਾ ਸੁਣ ਕੋਟਲੇ ਵਾਲਿਆ ਲੱਖਾਂ ਤੂੰ ਪਾਪੀ ਤਾਰੇ, ਪੀਰਾ ਸੁਣ ਕੋਟਲੇ ਵਾਲਿਆ ਲੱਖਾਂ ਤੂੰ ਪਾਪੀ ਤਾਰੇ।
ਵਰਦਾ ਮੈਂ ਨੂਰ ਵੇਖਿਆ ਚੇਲੇ ਤੇ ਛਿੱਕੇ ਦਾ, ਬਾਬਾ ਮੇਰਾ ਬੜਾ ਸ਼ਕੀਨੀ। ਚਾਦਰੇ ਚਿੱਟੇ ਦਾ, ਚਾਦਰੇ ਚਿੱਟੇ ਦਾ
ਬਾਬਾ ਮੇਰਾ ਬੜਾ ਸ਼ਕੀਨੀ, ਬਾਬਾ ਮੇਰਾ ਬੜਾ ਸ਼ਕੀਨੀ।
ਉਹ ਤੇਰੀਆਂ ਪੰਗਾਂ ਨੇ ਤੇਰੇ ਚਾਂਦੀ ਦੇ ਦੰਦਾਂ ਨੇ ਲੁੱਟੀ ਬਾਬਲਾ ਵੇ ਮੈਂ ਤੇਰੀਆਂ ਪੰਗਾਂ ਨੇ, ਲੁੱਟੀ ਬਾਬਲਾ ਵੇ ਮੈਂ ਤੇਰੀਆਂ ਪੰਗਾਂ ਨੇ, ਲੁੱਟੀ ਬਾਬਲਾ ਵੇ ਮੈਂ ਤੇਰੀਆਂ ਪੰਗਾਂ ਨੇ। ਓਏ ਇੱਕ ਦਮੜੀ ਦੀ ਭੰਗ ਲਿਆਂਦੀ ਮੈਂ ਰਗੜੀ ਤਾਂ ਪੀਤੀ।
ਇੱਕ ਦਮੜੀ ਦੀ ਭੰਗ ਲਿਆਂਦੀ ਮੈਂ ਰਗੜੀ ਤੇ ਪੀਤੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਲੱਗਦਾ ਕੁਝ ਵੀ ਸਰੀਰ ਚੋਂ ਨਿਕਲਦਾ ਹੁੰਦਾ, ਮਹਿਸੂਸ ਹੋਇਆ ਕਿੰਨੇ ਪਰਸੈਂਟ? ਹਾਂਜੀ, ਲੈ ਹੁਣ ਖੜੀ ਹੋ ਪੁੱਤਰ, ਐ ਤੂੰ ਰਜਾਈ ਗੇਟੋਂ ਬਾਹਰ ਹੋ ਜੀ, ਤੂੰ ਨਾਲ ਜਾ ਵੜਾ, ਠੀਕ ਹੈ? ਗਲਾਸ ਰੱਖ ਦੇ ਇਧਰ ਸਾਈਡ ਤੇ। ਕੀ ਕਹਿਣਾ? ਆ ਜਾ ਬਾਬਾ ਤੈਨੂੰ ਲੱਡੂ ਦਿੰਦਾ। ਕੀ ਕਹਿਣਾ?
ਬਾਬਾ ਤੈਨੂੰ ਲੱਡੂ।
ਹਾਂ ਜਾ, ਇੱਧਰ ਫੜ ਕੇ ਆਪਾਂ ਇੱਧਰ ਚੀਜ਼ ਵਾੜ ਦੇਣੀ ਹੈ, ਫੇਰ ਕੱਢ ਲਾਂਗੇ। ਕੰਮ ਹੀ ਆਪਣਾ ਇਹ ਹੈ। ਬਾਬਾ ਨਹੀਂ ਕਰਦਾ। ਆਹ ਕੀਤੀ ਗੱਲ ਮੁੰਡਿਆ, ਜਿਹਨੇ ਕਰਨਾ ਹੁੰਦਾ ਉਹ ਇਹ ਨਹੀਂ ਕਰਦਾ, ਭਲਾ ਨਹੀਂ ਕਰਦਾ। ਉਹ ਕਹਿ ਦੂਗਾ ਪਹਿਲਾਂ ਮੇਰੀ ਗੱਦੀ ਤੇ ਆਓ, ਫਿਰ ਬਾਬਾ ਜੀ ਉਪਾਅ ਕਰਨੇ ਪੈਣਗੇ, ਐਂ ਹੋਊਗਾ ਜੀ, ਪੈਸੇ ਲੱਗਣਗੇ। ਜੇ ਕਲਾ ਤਾਂ ਹੁਣੇ ਹੋ ਜਾਊਗਾ। ਹੈ ਕਦੇ ਫਕੀਰਾਂ ਨੇ ਵੀ ਟਾਈਮ ਦਿੱਤੇ? ਜਿਹਦੀ ਕੋਈ ਦਿੱਕਤ ਹੈ, ਸਮੱਸਿਆ ਬਾਹਲੀ ਹੈ, ਇਹਨਾਂ ਨੂੰ ਰਾਹਤ, ਕੋਈ ਚਮਤਕਾਰ ਹੋਵੇ, ਉਹਨੂੰ ਫਾਇਦਾ ਹੋਵੇ ਫੇਰ। ਹਾਂਜੀ, ਉਹਨਾਂ ਠੱਗੇ ਠੋਰੀਆਂ ਵਾਲਾ ਕੰਮ, ਜਿਹੜਾ ਠੱਗ ਆ ਉਹ ਠੱਗ ਹੀ ਰਹਿ ਜਾਂਦਾ। ਕਦੇ ਵੇਖਿਆ ਉਹ ਚੋਰ ਜਿਹੜਾ ਹੁੰਦਾ ਉਹ ਸ਼ਾਹ ਬਣਿਆ ਹੋਵੇ? ਚੋਰੀਆਂ ਬਹੁਤ ਕਰਦਾ ਉਹ, 100 ਵਾਲੀ ਵੀ ਕਰ ਲੈਂਦਾ, 1000 ਵਾਲੀ ਵੀ ਕਰ ਲੈਂਦਾ, ਸੋਨੇ ਵਾਲੀ ਵੀ ਕਰ ਲੈਂਦਾ, ਲੱਖਾਂ ਵਾਲੀ ਵੀ ਕਰ ਲੈਂਦਾ, ਪਰ ਰਹਿੰਦਾ ਉਹ ਸਾਰੀ ਜ਼ਿੰਦਗੀ ਚੋਰ ਹੀ ਹੈ।
ਹੈ। ਹਾਂਜੀ, ਜਿਹਦੇ ਇੱਥੇ ਮੱਥੇ ਤੇ ਟੈਗ ਲੱਗ ਗਿਆ ਨਾ ਵੀ ਇਹ ਚੋਰ ਆ ਤਾਂ ਚੋਰ ਹੀ ਵੱਜੂਗਾ, ਸਮਝ ਗਿਆ? ਫਕੀਰ ਫਕੀਰ ਹੀ ਵੱਜਦਾ। ਹਾਂਜੀ, ਇਧਰ ਆਇਆ ਪੁੱਤਰ, ਕਿਵੇਂ ਆ ਹੁਣ ਦੱਸ, ਆ ਜਾ। ਲੈ ਇਹਨਾਂ ਨੂੰ ਆਪਦੇ ਮੂੰਹੋਂ ਦੱਸ ਦੇ ਵੀ ਮੈਨੂੰ ਕਿੰਨੇ ਪਰਸੈਂਟ ਫਰਕ ਪੈ ਗਿਆ।
ਹਾਂਜੀ, ਬਹੁਤ ਫਰਕ ਪੈ ਗਿਆ।
ਪੱਕੀ ਗੱਲ, ਐਂ ਰਵੇਂਗੀ, ਐਸ਼ ਕਰ, ਸਮਝ ਗਈ? ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮੈਂ ਤਾਂ ਲੰਗਰ ਕਰਾਉਂਗਾ ਬਸ, ਹੁਣ ਤੂੰ ਵੱਟ ਤਿਆਰੀ, ਆਪਾਂ ਲੰਗਰ ਲਾਵਾਂਗੇ ਬਸ। ਸਹੀ ਹੈ ਨਾ ਗੱਲ? ਸੰਗਤ ਚ ਰੰਗਤ ਹੈ, ਲੰਗਰ ਚ ਹੀ ਰੱਬ ਹੈ। ਹਾਂਜੀ, ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਬਾਬਾ ਮੈਨੂੰ ਚਾਹ ਲਿਆ ਦੋ ਕਰੜੀ ਕਰਕੇ।